ਸਤਨਾਮ ਸਿੰਘ ਕਾਲੋਂ।
ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਬੜਾ?
ਇਹ ਜੀ ਖੁਸ਼ੀਆਂ ਭਰਿਆ ਦਿਨ ਆ, ਪਾਤਸ਼ਾਹ ਰਾਮਦਾਸ ਸੱਚੇ ਪਾਤਸ਼ਾਹ ਜਨਮ ਦਿਹਾੜਾ ਵਾ। ਇਹ ਸਭ ਲਈ ਖੁਸ਼ੀਆਂ ਭਰਿਆ ਆਉਂਦਾ, ਪਾਤਸ਼ਾਹ ਨਿਆਮਤਾਂ ਕਰਦੇ ਨੇ। ਇਹ ਸਮੁੱਚੀ ਲਗਾਈ ਵਾਸਤੇ ਗੁਰੂ ਰਾਮਦਾਸ ਨੇ ਸਾਰਾ ਜੀਵਨ ਲਾ ਦਿੱਤਾ ਪਾਤਸ਼ਾਹ ਨੇ। ਜਿੱਥੇ ਸੰਗਤਾਂ ਉਹਨਾਂ ਨੂੰ ਪਿਆਰ ਕਰਦੀਆਂ, ਮੁਹੱਬਤ ਕਰਦੀਆਂ ਨੇ ਗੁਰੂ ਰਾਮਦਾਸ ਨੂੰ, ਆਪਣੇ ਆਪਣੇ ਗਲੀਆਂ ਮੁਹੱਲਿਆਂ ਦੇ ਵਿੱਚ ਬੜੀ ਸ਼ਾਨੋ ਸ਼ੌਕਤ ਕੀਤੀ ਆ। ਸਾਰਿਆਂ ਨੇ ਆਪੋ ਆਪਣੇ ਘਰਾਂ ਦੇ ਵਿੱਚ ਸਜਾਵਟ ਕੀਤੀ, ਲੜੀਆਂ ਲਾਈਆਂ ਵਾ, ਸਾਰਾ ਸ਼ਹਿਰ ਹੀ ਜਗਮਗਾ ਉੱਠਿਆ ਵਾ। ਉੱਥੇ ਫੁੱਲਾਂ ਵੱਲੋਂ ਜਾਣੀਏ, ਭਾਂਤ ਭਾਂਤ ਦੇ ਫੁੱਲ ਲਿਆ ਕੇ ਵੀਰਾਂ ਨੇ ਬਾਹਰੋਂ ਆਪਣੀਆਂ ਸੇਵਾਵਾਂ ਖੱਟੀਆਂ ਨੇ। ਬਹੁਤ ਵਧੀਆ ਅਤੇ ਸੋਹਣਾ ਸੁਚੱਜਾ ਪ੍ਰਬੰਧ ਕੀਤਾ ਗਿਆ। ਉੱਥੇ ਸ਼੍ਰੋਮਣੀ ਕਮੇਟੀ ਵੱਲੋਂ ਕਸਰ ਨਹੀਂ ਛੱਡੀ ਗਈ। ਪ੍ਰਧਾਨ ਸਾਹਿਬ ਵੱਲੋਂ ਜਾਂ ਸਕੱਤਰ ਸਾਹਿਬ ਵੱਲੋਂ, ਮੈਨੇਜਰ ਸੰਘੇੜਾ ਸਾਹਿਬ ਵੱਲੋਂ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਆ। ਖਾਣ ਪੀਣ ਦਾ ਪ੍ਰਬੰਧ, ਲੰਗਰ ਦੇ ਪ੍ਰਬੰਧ, ਵਿਛਾਈਆਂ ਦੇ ਪ੍ਰਬੰਧ, ਰਿਹਾਇਸ਼ ਦੇ ਪ੍ਰਬੰਧ ਸਾਰੇ ਹੀ ਕੀਤੇ ਗਏ। ਸੰਗਤ ਨੂੰ ਲੈ ਕੇ ਕਿਸੇ ਗੱਲੋਂ ਕਸਰ ਨਹੀਂ ਛੱਡੀ। ਅਸੀਂ ਸਮੁੱਚੀਆਂ ਸੰਗਤਾਂ ਨੂੰ ਇਹੋ ਸਾਂਝੀਵਾਲਤਾ ਦਾ ਪ੍ਰਤੀਕ ਪਾਤਸ਼ਾਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਚਾਰ ਦਰਵਾਜ਼ੇ ਰੱਖ ਕੇ ਚੌਂ ਵਰਨਾਂ ਨੂੰ ਸਾਂਝਾ ਕਿਹਾ ਵਾ ਉਹਨਾਂ ਨੇ। ਕਿਸੇ ਵੀ ਵਰਨ ਦਾ ਉਹ ਇੱਥੇ ਮੱਥਾ ਟੇਕ ਸਕਦਾ, ਖਾਣਾ ਖਾ ਸਕਦਾ ਵਾ। ਇੱਥੇ ਗਲਵੱਕੜੀ ਪਾਈ ਜਾਂਦੀ ਆ, ਨਫ਼ਰਤ ਦਾ ਨਹੀਂ ਬੀਜ ਬੋਜਿਆ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਸੱਚ ਦੇ ਰਾਹ 'ਤੇ ਚੱਲਣ ਦਾ, ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਦਾ ਸਾਨੂੰ ਵੱਲ ਦੱਸਿਆ ਵਾ। ਇੰਨਾ ਹੀ ਕਹਿੰਦਾ ਹੋਇਆ ਖਿਮਾ ਜਾਚਕ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਾਮ ਮਨਜੀਤ ਸਿੰਘ ਹੈ ਜੀ। ਅਸੀਂ ਤਿੰਨੇ ਸਾਥੀ ਗੁਰਦਾਸਪੁਰ ਜ਼ਿਲ੍ਹੇ ਤੋਂ ਆਏ ਹਾਂ।
ਕਿੱਦਾਂ ਦੇ ਦਰਸ਼ਨ ਹੋਏ?
ਬਹੁਤ ਵਧੀਆ ਜੀ, ਬੜੀ ਮਨ
ਫੁੱਲਾਂ ਦੀ ਸਜਾਵਟ ਵੀ ਹੋਈ ਹੈ, ਕਿੱਦਾਂ ਦੀ ਲੱਗੀ ਹੈ? ਵੱਖ-ਵੱਖ ਸ਼ਹਿਰਾਂ ਤੋਂ ਫੁੱਲ ਆਏ ਨੇ।
ਬਹੁਤ ਬਹੁਤ ਵਧੀਆ ਸਜਾਵਟ ਹੋਈ ਹੈ ਜੀ, ਬੜੀ ਮਨ ਨੂੰ ਸ਼ਾਂਤੀ ਮਿਲੀ ਹੈ ਦਰਸ਼ਨ ਕਰਕੇ ਗੁਰੂ ਮਹਾਰਾਜ ਦੇ। ਬਹੁਤ ਵਧੀਆ ਲੱਗਾ। ਸੰਗਤਾਂ ਦੇ ਵਿੱਚ ਵੀ ਬੜਾ ਮਤਲਬ ਅੱਜ ਦੇ ਦਿਨ ਨੂੰ ਬੜਾ ਉਤਸ਼ਾਹ ਆ ਤੇ ਬਹੁਤ ਵਧੀਆ ਪ੍ਰਬੰਧ ਵੀ ਹੋਏ ਆ, ਬਹੁਤ ਵਧੀਆ ਲੱਗਾ ਜੀ।